ਸ਼੍ਰੀ ਗੁਰੂ ਅੰਗਦ ਸਤਿਗੁਰ ਪਾਤਸ਼ਾਹ ਜੀ, ਪਰ ਉਪਕਾਰੀ ਧਰ ਅਵਤਾਰ ਆਏ। ਸ਼੍ਰੀ ਗੁਰੂ ਅੰਗਦ ਸਤਿਗੁਰ ਪਾਤਸ਼ਾਹ ਜੀ, ਪਰ ਉਪਕਾਰੀ ਧਰ ਅਵਤਾਰ ਆਏ। ਮਾਤਾ ਰਾਮੋ ਜੀ ਦੀ ਕੁੱਖੋਂ ਜਨਮ ਲੈ ਕੇ ਜਗ ਨੂੰ ਤਾਰਨ ਲਈ ਦਾਤਾਰ ਆਏ। ਸਰਾਮਤੇ ਕੀ ਗ੍ਰਹਿ ਪਿਤਾ ਫੇਰੂ ਮਲ ਜੀ, ਸਾਰੇ ਵਿਹੜੇ ਦੀ ਬਣ ਕੇ ਬਹਾਰ ਆਏ। ਤੁਰ ਦਰਗਾਹ ਤੋਂ ਰੱਬੀ ਸੰਦੇਸ਼ ਲੈ ਕੇ ਨਿਰਮਲ ਪੰਥ ਦਾ ਕਰਨ ਪ੍ਰਚਾਰ ਆਏ। ਭਾਈ ਯੋਧਾ ਜੀਓ ਪਾਸੋਂ ਸੁਣ ਗੁਰਬਾਣੀ, ਸਤਿਗੁਰੂ ਨਾਨਕ ਦੇ ਚਰਣੀ ਆਣ ਲੱਗੇ। ਘਰ ਪਰਿਵਾਰ ਦਾ ਮੋਹ ਤਿਆਗ ਮਨ ਤੋਂ, ਗੁਰੂ ਪਾਤਸ਼ਾਹ ਦਾ ਹੁਕਮ ਵਜਾਉਣ ਲੱਗੇ। ਅੱਠੇ ਪਹਿਰ ਹੀ ਗੁਰਾਂ ਦੇ ਹਜ਼ੂਰ ਰਹਿ ਕੇ, ਦਿਨੇ ਰਾਤੀ ਸੇਵ ਕਾਲ ਕਮਾਉਣ ਲੱਗੇ। ਸੇਵਕ ਸਿੱਖ ਭਾਵੇਂ ਹੋਰ ਵੀ ਕਈ ਹੈ ਸਨ, ਭਾਈ ਲਹਿਣਾ ਸਤਿਗੁਰੂ ਜੀ ਨੂੰ ਪਾਉਣ ਲੱਗੇ। ਜੋਤ ਰੂਪ ਹਰ ਨਾਨਕ ਗੁਰ ਸਤਿਗੁਰ ਨੇ, ਲੈਣਿਓ ਅੰਗਦ ਆਪ ਬਣਾਏ ਦਿੱਤਾ।
ਕਾਇਆ ਪਲਟ ਗੁਰੂ ਨਾਨਕ ਪਿਆਰੇ ਨੇ ਗੁਰਤਾ ਗੱਦੀ ਦੇ ਉੱਤੇ ਬਿਠਾਏ ਦਿੱਤਾ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਪਾਸੋਂ ਗੁਰਿਆਈ ਦਾ ਤਿਲਕ ਲਗਵਾਏ ਦਿੱਤਾ। ਕਰ ਜੋਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਅੰਗਦ ਚਰਨੀ ਸੀਸ ਨਿਵਾਏ ਦਿੱਤਾ। ਸਤਿਗੁਰੂ ਨਾਨਕ ਜੀਓ ਦੇ ਹੁਕਮ ਸਦਕਾ ਖਡੂਰ ਸਾਹਿਬ ਜਾਂ ਸ਼ਹਿਰ ਵਸਾਉਣ ਲੱਗੇ। ਦੂਰ ਦਰੇਡਿਓਂ ਆਣ ਕੇ ਸਿੱਖ ਪਿਆਰੇ ਕਿਰਤ ਵਿਰਤ ਧਰਮ ਦੀ ਕਰਾਉਣ ਲੱਗੇ। ਗੁਰੂ ਅੰਗਦ ਉਪਦੇਸ਼ ਸੱਚੇ ਪਾਤਸ਼ਾਹ ਦਾ ਸਿੱਖ ਸੰਗਤਾਂ 'ਚ ਹੈਸਣ ਦ੍ਰਿੜਾਉਣ ਲੱਗੇ। ਦੀਨ ਦੁਖੀਆਂ ਦੇ ਦਰਦ ਨਿਵਾਰ ਸਭੇ ਅਕਾਲ ਪੁਰਖ ਦੀ ਰਹਿਮਤ ਪਾਉਣ ਲੱਗੇ। ਹੋਏ ਅੰਗਦ ਲੈਣਿਓ ਗੁਰੂ ਪਾਤਸ਼ਾਹ ਨੇ ਲਹਿਰ ਸਿੱਖੀ ਦੀ ਤੇਜ ਚਲਾਏ ਦਿੱਤੀ। ਊਚ ਨੀਚ ਕੁਰੀਤੀ ਸਭੇ ਸਿੱਖਾਂ ਸੇਵਕਾਂ ਚੋਂ ਮਾਨੋ ਮੂਲ ਹੀ ਦਿਲਾਂ ਤੋਂ ਭੁਲਾਏ ਦਿੱਤੀ। ਗੁਰਦੇਵ ਮਾਤਾ ਖੀਵੀ ਜੀ ਨੇਕ ਆਤਮਾ ਨੇ ਅੰਮ੍ਰਿਤ ਰਸ ਘਿਓ ਖੀਰ ਖਿਲਾਏ ਦਿੱਤੀ। ਲੰਗਰ ਗੁਰ ਸ਼ਬਦ ਛਕਾਏ ਸਭਨਾਂ ਨੂੰ ਸਾਂਝੀ ਵਾਲਤਾ ਦੀ ਗੱਲ ਦ੍ਰਿੜਾਏ ਦਿੱਤੀ।
ਇਤਿਹਾਸ ਸਤਿਗੁਰੂ ਨਾਨਕ ਪਾਤਸ਼ਾਹ ਦਾ ਜਨਮ ਸਾਖੀਆਂ ਦੇ ਵਿੱਚ ਸੰਭਾਰ ਦਿੱਤਾ। ਗੁਰਮੁਖੀ ਲਿਪੀ ਗੁਰਾਂ ਨੇ ਤਿਆਰ ਕਰਕੇ ਸਿੱਖ ਜਗਤ ਉੱਤੇ ਪਰ ਉਪਕਾਰ ਕੀਤਾ। ਮੱਲ ਅਖਾੜਿਆਂ 'ਚ ਸਿੱਖਾਂ ਦੇ ਘੋਲ ਹੁੰਦੇ, ਜੁੱਸੇ ਸਭਨਾਂ ਦੇ ਹੈ ਸਨ ਅਰੋਗ ਹੋ ਗਏ। ਗੁਰੂ ਅੰਗਦ ਸਾਹਿਬ ਜੀ ਦੇ ਲਗ ਚਰਣੀ ਤਨੋ ਮਨੋ ਸਿੱਖ ਸਭੇ ਹੀ ਨਰੋਗ ਹੋ ਗਏ। ਦਿੱਲੀ ਦੇ ਹਾਕਮ ਹੈ ਹਿਮਾਯੂ ਬਾਦਸ਼ਾਹ ਨੂੰ ਸੁਰਮ ਗਤੀ ਸੁਰਮ ਗਤੀ ਦਾ ਸਬਕ ਪੜਾਏ ਦਿੱਤਾ। ਰਾਜ ਹੰਕਾਰ ਗੁਮਾਨ ਭੁਲਾਏ ਮਨ ਤੋਂ, ਸਿੱਖ ਜਗਤ ਉੱਤੇ ਪਰ ਉਪਕਾਰ ਕੀਤਾ। ਮਲ ਅਖਾੜਿਆਂ 'ਚ ਸਿੱਖਾਂ ਦੇ ਘੋਲ ਹੁੰਦੇ, ਦਿੱਲੀ ਦੇ ਹਾਕਮ ਹਿਮਾਯੂ ਬਾਦਸ਼ਾਹ ਨੂੰ ਸੂਰਮ ਗਤੀ ਦਾ ਸਬਕ ਪੜਾਏ ਦਿੱਤਾ। ਰਾਜ ਹੰਕਾਰ ਗੁਮਾਨ ਭੁਲਾਏ ਮਨ ਤੋਂ, ਕਿੰਜ ਕਰਨੀ ਏ ਸੇਵ ਸਿਖਲਾਏ ਦਿੱਤਾ। ਧੰਨ ਗੁਰੂ ਅੰਗਦ ਜੀਓ ਦੇ ਪਰ ਉਪਕਾਰ ਬਹੁਤੇ, ਇੱਕ ਜਿਹਵਾ ਤੋਂ ਆਖੇ ਜਾਵਦੇ ਨਹੀਂ। ਤ੍ਰਿਗ ਨੈਣ ਤੇ ਤ੍ਰਿਗ ਨੇ ਹੱਥ ਪੈਰ, ਓ ਸ਼੍ਰੀ ਗੁਰੂ ਅੰਗਦ ਸ਼ਰਨ ਚੱਲ ਆਉਂਦੇ ਨਹੀਂ। ਧੰਨ ਗੁਰੂ ਅੰਗਦ ਜੀਓ ਦੇ ਉਪਕਾਰ ਬਹੁਤੇ, ਇੱਕ ਜਿਹਵਾ ਤੋਂ ਆਖੇ ਸਭ ਜਾਵਦੇ ਨਹੀਂ। ਤ੍ਰਿਗ ਨੈਣ ਤੇ ਤ੍ਰਿਗ ਨੇ ਹੱਥ ਪੈਰ ਓ, ਸ਼੍ਰੀ ਗੁਰੂ ਅੰਗਦ ਸ਼ਰਨ ਚੱਲ ਆਵਦੇ ਨਹੀਂ।